ਸਰਕਾਰ ਵੱਡੇ ਵੱਡੇ ਦਾਅਵੇ ਕਰ ਰਹੀ ਹੈ, ਸਰਕਾਰ ਕਹਿ ਰਹੀ ਹੈ ਸਾਡੇ ਜਿਹੜੇ ਮੰਤਰੀ ਹੈਗੇ, ਐਮਐਲਏ ਹੈਗੇ ਆ, ਉਹ ਉਸ ਜਗ੍ਹਾ ਤੇ ਜਾ ਰਹੇ ਜਿਸ ਜਗ੍ਹਾ ਦੇ ਉੱਤੇ ਬਾੜ੍ਹ ਆਈ ਹੋਈ ਹੈ। ਕੋਈ ਇੱਥੇ ਆਇਆ, ਸਰਕਾਰ ਦਾ ਕੋਈ ਨੁਮਾਇੰਦਾ ਆਇਆ, ਸਰਕਾਰ ਦੇ ਵੱਲੋਂ ਕੋਈ ਮਦਦ ਮਿਲੀ?
ਦੇਖੋ ਸਰ, ਇੱਥੇ ਫਿਲਹਾਲ ਹਾਲੇ ਤੱਕ ਤਾਂ ਕਿਸੇ ਨੇ ਦੇਖਿਆ ਨਹੀਂ। ਬਾਕੀ ਉਹਨਾਂ ਦੇ ਜਦੋਂ ਤੱਕ ਮੈਂ ਦੇਖ ਰਿਹਾ ਸਰਕਾਰ ਬਣੀ ਆ, ਦਾਅਵੇ ਹੀ ਆ ਉਹਨਾਂ ਦੇ। ਕੁਝ ਪਿੱਛੇ ਵੀ ਨਹੀਂ ਹੋਇਆ। ਚਲੋ ਆਹ ਤਾਂ ਹਾੜ੍ਹ ਦੀ ਮਾਰ ਆ, ਫਲੱਡ ਸੀਜ਼ਨ ਆ ਗਿਆ, ਚਲੋ ਠੀਕ ਆ। ਪਿੱਛੇ ਵੀ ਕੁਝ ਉਦਾਂ ਵੀ ਕੁਝ ਨਹੀਂ ਹੋਇਆ, ਸੁੱਕੇ ਦੇ ਟਾਈਮ ਵੀ ਕੁਝ ਨਹੀਂ ਹੋਇਆ। ਉਹਨਾਂ ਨੂੰ ਦਰਅਸਲ ਚਾਹੀਦਾ ਸੀ, ਇਹ ਪਹਿਲਾਂ ਪਲੈਨਿੰਗ ਹੋਈ ਹੈ।
ਮਗਰ ਸਰਕਾਰ ਤਾਂ ਇਹ ਕਹਿ ਰਹੀ ਹੈ ਜਿੰਨਾ ਨੁਕਸਾਨ ਹੋਇਆ, ਫਸਲਾਂ ਗਈਆਂ ਹੈਗੀਆਂ, ਲੋਕਾਂ ਦੇ ਘਰ ਬਰਬਾਦ ਹੋਏ, ਅਸੀਂ ਇੱਕ ਇੱਕ ਮੁਆਵਜ਼ਾ ਦੇਵਾਂਗੇ।
ਬੱਕਰੀਆਂ ਦਾ ਮਿਲਿਆ, ਕੁੱਕੜੀਆਂ ਦਾ ਮਿਲਿਆ? ਜਿਹੜਾ ਭਗਵੰਤ ਮਾਨ ਜੀ ਕਹਿੰਦੇ ਸੀਗੇ ਮੁਰਗੀ ਮਰੀ ਤੇ ਮੁਨਾਫਾ ਦੇਊ, ਹੋਇਆ ਕਿ ਦੇਖਿਆ ਕਿ ਇਹਦਾ ਸਟੇਟਸ ਆਇਆ? ਉਹਨਾਂ ਨੂੰ ਪਤਾ ਵੀ ਹਰ ਸਾਲ ਇੱਕ ਨਾ ਇੱਕ ਸਾਲ ਛੱਡ ਕੇ ਹੜ੍ਹ ਆਉਂਦਾ ਵਾ। ਉਹਨਾਂ ਨੇ ਪਲੈਨਿੰਗ ਪਹਿਲਾਂ ਚਾਹੀਦੀ ਸੀ, ਸੇਫ ਜ਼ੋਨ ਹੋਣਾ ਚਾਹੀਦਾ ਇੱਥੇ। ਦੇਖੋ ਆਹ ਸਾਰਾ ਤਕਰੀਬਨ 15-16 ਪਿੰਡ ਆ, ਸਾਰੇ ਤਬਾਹ ਹੋ ਗਿਆ, ਫਸਲਾਂ ਤਬਾਹ, ਕਿੰਨੇ ਹਜ਼ਾਰ ਏਕੜ ਫਸਲ ਤਬਾਹ ਹੋ ਗਈ ਆ। ਖੋਖਲੇ ਦਾਅਵੇ ਆ ਸਰਕਾਰ ਦੇ, ਵੋਟਾਂ ਲੈਣ ਕਰੀ ਬਹੁਤ ਕੁਝ ਹੁੰਦਾ ਵਾ, ਬਸ ਉਸ ਤੋਂ ਬਾਅਦ ਸ਼ਕਲਾਂ ਹਾਥੀ ਦੇ ਦੰਦ ਖਾਣ ਦੇ ਹੋਰ, ਦਿਖਾਣ ਦੇ ਹੋਰ ਹੁੰਦੇ ਆ।
video ਦੇਖਦਾ ਪਿਆ ਸੀ, ਮਾਨ ਸਾਹਿਬ ਬਾੜ੍ਹ ਦਾ ਦੌਰਾ ਕਰ ਰਹੇ ਨੇ, ਉਹ ਕਹਿ ਰਹੇ ਨੇ, ਮੇਰਾ ਜਿਹੜਾ ਸਰਕਾਰੀ ਹੈਲੀਕਾਪਟਰ ਹੈ ਮੈਂ ਹਵਾਲੇ ਲੋਕਾਂ ਦੇ ਕਰਤਾ, ਉਹ ਤੱਕ ਰਹੇਗਾ ਜਦ ਤੱਕ ਇਸ ਤੋਂ।
ਮੈਂ ਨਹੀਂ ਦੇਖਿਆ। ਲੋਕਾਂ ਦੀ ਖੁਦ ਹੀ ਬਣਾਈਆਂ ਬੋਟਾਂ ਵਾ, ਜਿਹੜੀਆਂ ਕਿਸ਼ਤੀਆਂ ਉਹ ਆ ਸਰਕਾਰੀ। ਉਹਨਾਂ ਦਾ ਜਿਹੜਾ ਹੈਲੀਕਾਪਟਰ ਪ੍ਰਾਈਵੇਟ ਉਹਨਾਂ ਲਈ ਆ ਜਾਂ ਆਪਣੇ ਲਈ ਥੋੜੀ ਆ? ਉਹਨਾਂ ਲਈ ਆ। ਇੱਥੇ ਕਿਤੇ ਦਿਖਦਾ ਹੀ ਨਹੀਂ ਉਹਨਾਂ ਨੂੰ।
ਲਗਾਤਾਰ ਕੁਦਰਤ ਹਰ ਰੋਜ਼ ਆਪਣਾ ਰੂਪ ਬਦਲਦੀ ਹੈ। ਤਸਵੀਰਾਂ ਸੁਲਤਾਨਪੁਰ ਲੋਧੀ ਦੀਆਂ ਨੇ, ਜਿੱਥੇ ਬਿਆਸ ਦਾ ਦਰਿਆ ਦਾ ਪਾਣੀ ਪਿੰਡਾਂ ਦੇ ਵਿੱਚ ਵੜਦਾ ਹੋਇਆ ਦਿਖਾਈ ਦੇ ਰਿਹਾ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਲੋਕਾਂ ਦੀਆਂ ਖੜੀਆਂ ਫਸਲਾਂ ਜਿਹੜੀਆਂ ਖਰਾਬ ਹੋ ਰਹੀਆਂ, ਉੱਪਰਲੇ ਇਲਾਕਿਆਂ 'ਚ ਬੱਦਲ ਫਟ ਰਹੇ ਨੇ, ਬਰਸਾਤ ਹੋ ਰਹੀ ਹੈ, ਡੈਮਾਂ ਦਾ ਪਾਣੀ ਭਰੀ ਜਾ ਰਿਹਾ, ਉਹਨੂੰ ਖੁੱਲ੍ਹਾ ਕੀਤਾ ਜਾ ਰਿਹਾ। ਉੱਥੇ ਹੀ ਬਿਆਸ ਦਰਿਆ ਦਾ ਪਾਣੀ ਜਿਹੜਾ ਹੈ ਹੁਣ ਸੁਲਤਾਨਪੁਰ ਲੋਧੀ ਦੇ ਪਿੰਡਾਂ ਦੇ ਵਿੱਚ ਜਾਂਦਾ ਹੋਇਆ ਦਿਖਾਈ ਦੇ ਰਿਹਾ। ਲੋਕ ਸੇਵਾ ਕਰ ਰਹੇ ਨੇ, ਬੰਦ ਬੰਨ੍ਹ ਰਹੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ, ਗੱਲਬਾਤ ਵੀ ਲੋਕਾਂ ਨਾਲ ਕਰਾਂਗੇ। ਪਹਿਲਾਂ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਪਾਣੀ, ਜਿੱਥੇ ਤੱਕ ਤੁਸੀਂ ਦੇਖੋਗੇ ਪਾਣੋ ਹੀ ਪਾਣੀ, ਲੋਕਾਂ ਦੇ ਘਰ ਬਰਬਾਦ ਹੋ ਰਹੇ, ਫਸਲਾਂ ਖਰਾਬ ਹੋ ਰਹੀਆਂ। ਦੂਸਰੇ ਪਾਸੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ। ਦੇਖੋ ਕਿਸ ਤਰ੍ਹਾਂ ਲੋਕ ਜਿਹੜੇ ਆ ਸੇਵਾ ਕਰਦੇ ਪਏ ਨੇ, ਬੰਦ ਬੰਨ੍ਹਦੇ ਪਏ ਨੇ ਤਾਂ ਕਿ ਪਾਣੀ ਜਿਹੜਾ ਹੈ ਅੱਗੇ ਨੂੰ ਨਾ ਆ ਸਕੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ। ਦੂਸਰੇ ਪਾਸੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ, ਲੋਕ ਆਪਣੇ ਘਰਾਂ ਨੂੰ ਛੱਡ ਕੇ ਬਾਹਰ ਨੂੰ ਆ ਰਹੇ, ਸੇਫ ਜਗ੍ਹਾ ਤੇ ਆ ਰਹੇ ਤਾਂ ਕਿ ਸੇਫ ਜਗ੍ਹਾ ਤੇ ਪਹੁੰਚ ਸਕਣ, ਕਿਉਂਕਿ ਅੱਗੇ ਪਾਣੋ ਹੀ ਪਾਣੀ ਹੈ, ਸਾਰੇ ਪਾਸੇ ਪਾਣੀ ਹੀ ਪਾਣੀ। ਲੋਕਾਂ ਦੀਆਂ ਖੜੀਆਂ ਫਸਲਾਂ ਖਰਾਬ ਹੋ ਰਹੀਆਂ, ਲੋਕ ਆਪਣੇ ਘਰ ਛੱਡ ਕੇ ਦੂਸਰੀ ਜਗ੍ਹਾ ਤੇ ਜਾ ਰਹੇ, ਸੇਫ ਜਗ੍ਹਾ ਤੇ ਜਾ ਰਹੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਲੋਕ ਕਿਸ ਤਰ੍ਹਾਂ ਆਪਣੇ ਘਰ ਤੋਂ ਬੇਘਰ ਹੋ ਰਹੇ ਨੇ, ਕਿਉਂਕਿ ਕੁਦਰਤ ਦਾ ਕਹਿਰ ਲਗਾਤਾਰ ਜਾਰੀ ਹੈ। ਲਗਾਤਾਰ ਰੁਕ ਰੁਕ ਕੇ ਬਰਸਾਤ ਦੇ ਕਾਰਨ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲਗਾਤਾਰ ਸੇਵਾ ਵੀ ਕੀਤੀ ਜਾ ਰਹੀ ਹੈ, ਬੰਦ ਬਣਾਏ ਜਾ ਰਹੇ ਨੇ। ਲੋਕ ਆਪਣੇ ਘਰਾਂ ਨੂੰ ਛੱਡ ਕੇ ਬੇਘਰ ਹੋ ਰਹੇ ਨੇ। ਦੂਸਰੇ ਪਾਸੇ ਹੋਰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀ ਜਾ ਰਹੀਆਂ। ਸੜਕ ਦੇ ਕੀ ਹਾਲਾਤ ਨੇ, ਸੜਕ ਦੇ ਕੀ ਹਾਲਾਤ ਨੇ, ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਜ਼ਰੂਰ ਦਿਖਾਵੇ। ਆਪਣੇ ਘਰ ਤੋਂ ਬੇਘਰ ਹੋ ਰਹੇ ਨੇ ਕਿਉਂਕਿ ਅੱਗੇ ਪਾਣੋ ਹੀ ਪਾਣੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸੜਕਾਂ ਦੇ ਕੀ ਹਾਲਾਤ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਲੋਕ ਸੇਵਾ ਕਰ ਰਹੇ ਨੇ, ਬੰਦ ਬਣਾ ਰਹੇ ਨੇ। ਚਾਰੋਂ ਪਾਸੇ ਪਾਣੀ ਪਾਣੀ, ਲੋਕਾਂ ਦੀਆਂ ਫਸਲਾਂ ਖਰਾਬ ਹੋ ਰਹੀਆਂ ਨੇ। ਤਸਵੀਰਾਂ ਹੀ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਲੋਕ ਸੇਵਾ ਕਰ ਰਹੇ ਨੇ। ਭਾਜੀ, ਕਿਹੜਾ ਪਿੰਡ ਆਪਣਾ?
ਭਾਜੀ ਬਾਬੂਪੁਰ।
ਬਾਊਪੁਰ। ਸਰ, ਬਰਸਾਤ ਦਾ ਪਾਣੀ ਲਗਾਤਾਰ ਵੱਧਦਾ ਜਾ ਰਿਹਾ, ਪਿੰਡਾਂ 'ਚ ਵੱਧਦਾ ਹੀ ਜਾ ਰਿਹਾ, ਲੋਕਾਂ ਦੀਆਂ ਖੜੀਆਂ ਫਸਲਾਂ ਖਰਾਬ ਹੋ ਰਹੀਆਂ। ਤੁਸੀਂ ਬੰਦ ਬਣਾ ਰਹੇ ਹੋ, ਕਦੋਂ ਦੀ ਸੇਵਾ ਲੱਗੀ ਹੋਈ ਹੈ?
ਇਹ ਪਿਛਲੇ 17 ਤਰੀਕ। ਹਾਂਜੀ।
ਲਗਾਤਾਰ ਕੀ ਹਾਲਾਤ ਹੋਰ ਬਣਦੇ ਪਏ ਨੇ?
ਹਾਲਾਤ ਤਾਂ ਜੋ ਦਿਨ ਪੈਂਦਾ, ਬਾਰਿਸ਼ ਕਰਕੇ ਕੁਝ ਪਾਣੀ ਕਰਕੇ ਹਾਲਾਤ ਖਰਾਬ ਹੀ ਹੋ ਰਹੇ ਆ।
ਸਰਕਾਰ ਵੱਲੋਂ ਕੋਈ ਇੱਥੇ ਮਦਦ ਮਿਲ ਰਹੀ ਹੈ?
ਉਹ ਤਾਂ ਨਹੀਂ ਦੇਖਿਆ ਨਹੀਂ ਵੈਸੇ ਕਿਸੇ ਨੂੰ, ਸਰਕਾਰ ਦੇ ਬੰਦੇ ਨੂੰ ਮਦਦ ਕਿੱਦਾਂ ਕਰ ਸਕਦੇ ਆ ਮਦਦ ਮਿਲਦੀ।
ਕਿਉਂਕਿ ਸਰਕਾਰ ਵੱਡੇ ਵੱਡੇ ਦਾਅਵੇ ਕਰ ਰਹੀ ਹੈ, ਸਰਕਾਰ ਕਹਿ ਰਹੀ ਹੈ ਸਾਡੇ ਜਿਹੜੇ ਮੰਤਰੀ ਹੈਗੇ, ਐਮਐਲਏ ਹੈਗੇ ਆ, ਉਹ ਉਸ ਜਗ੍ਹਾ ਤੇ ਜਾ ਰਹੇ ਜਿਸ ਜਗ੍ਹਾ ਦੇ ਉੱਤੇ ਬਾੜ੍ਹ ਆਈ ਹੋਈ ਹੈ। ਕੋਈ ਇੱਥੇ ਆਇਆ, ਸਰਕਾਰ ਦਾ ਕੋਈ ਨੁਮਾਇੰਦਾ ਆਇਆ, ਸਰਕਾਰ ਦੇ ਵੱਲੋਂ ਕੋਈ ਮਦਦ ਮਿਲੀ?
ਦੇਖੋ ਸਰ, ਇੱਥੇ ਫਿਲਹਾਲ ਹਾਲੇ ਤੱਕ ਤਾਂ ਕਿਸੇ ਨੂੰ ਦੇਖਿਆ ਨਹੀਂ। ਬਾਕੀ ਉਹਨਾਂ ਦੇ ਜਦੋਂ ਤੱਕ ਮੈਂ ਦੇਖ ਰਿਹਾ ਸਰਕਾਰ ਬਣੀ ਆ, ਦਾਅਵੇ ਹੀ ਆ ਉਹਨਾਂ ਦੇ, ਕੁਝ ਪਿੱਛੇ ਵੀ ਨਹੀਂ ਹੋਇਆ। ਚਲੋ ਆਹ ਤਾਂ ਹਾੜ ਦੀ ਮਾਰ ਆ, ਫਲੱਡ ਸੀਜ਼ਨ ਆ ਗਿਆ, ਚਲੋ ਠੀਕ ਆ, ਪਿੱਛੇ ਵੀ ਕੁਝ ਉਦਾਂ ਵੀ ਕੁਝ ਨਹੀਂ ਹੋਇਆ, ਸੁੱਕੇ ਦੇ ਟਾਈਮ ਵੀ ਕੁਝ ਨਹੀਂ ਹੋਇਆ। ਉਹਨਾਂ ਨੂੰ ਦਰਅਸਲ ਚਾਹੀਦਾ ਸੀ ਪਹਿਲਾਂ ਪਲੈਨਿੰਗ ਹੋਣੀ ਚਾਹੀਦੀ ਵੀ ਉਹਨਾਂ ਨੂੰ ਪਤਾ ਵੀ ਹਰ ਸਾਲ ਇੱਕ ਦਾ ਇੱਕ ਸਾਲ ਛੱਡ ਕੇ ਹਾੜ ਆਉਂਦਾ ਵਾ। ਉਹਨਾਂ ਨੇ ਪਲੈਨਿੰਗ ਪਹਿਲਾਂ ਚਾਹੀਦੀ ਸੀ, ਸੇਫ ਜ਼ੋਨ ਹੋਣਾ ਚਾਹੀਦਾ ਇੱਥੇ। ਦੇਖੋ ਆਹ ਸਾਰਾ ਤਕਰੀਬਨ 15-16 ਪਿੰਡ ਆ, ਸਾਰੇ ਤਬਾਹ ਹੋ ਗਿਆ, ਫਸਲਾਂ ਤਬਾਹ, ਕਿੰਨੇ ਹਜ਼ਾਰ ਏਕੜ ਫਸਲ ਤਬਾਹ ਹੋ ਗਈ ਆ। ਇਹਦਾ ਕਿਸੇ ਨੂੰ ਕੋਈ ਹੈ ਨਹੀਂ, ਸਰਕਾਰ ਨੂੰ ਇਹ ਨਹੀਂ ਹੈਗਾ ਵੀ ਕੋਈ ਅਫਸੋਸ ਆ ਜਾਏ, ਕਿਤਾ ਕੋਈ ਮਦਦ ਹੀ ਨਹੀਂ ਆਈ, ਅਫਸੋਸ ਤਾਂ ਕੀ ਕਰਨਾ।
ਮਗਰ ਸਰਕਾਰ ਤਾਂ ਇਹ ਕਹਿ ਰਹੀ ਹੈ ਜਿੰਨਾ ਨੁਕਸਾਨ ਹੋਇਆ, ਫਸਲਾਂ ਗਈਆਂ ਹੈਗੀਆਂ, ਲੋਕਾਂ ਦੇ ਘਰ ਬਰਬਾਦ ਹੋਏ, ਅਸੀਂ ਇੱਕ ਇੱਕ ਮੁਆਵਜ਼ਾ ਦੇਵਾਂਗੇ।
ਬੱਕਰੀਆਂ ਦਾ ਮਿਲਿਆ, ਕੁੱਕੜੀਆਂ ਦਾ ਮਿਲਿਆ? ਜਿਹੜਾ ਭਗਵੰਤ ਮਾਨ ਜੀ ਕਹਿੰਦੇ ਸੀਗੇ ਮੁਰਗੀ ਮਰੀ ਤੇ ਮੁਨਾਫਾ ਦੇਊ, ਹੋਇਆ ਕਦੀ? ਦੇਖਿਆ ਕਿਸੇ ਦਾ ਸਟੇਟਸ ਆਇਆ, ਕੋਈ ਨੋਟੀਫਿਕੇਸ਼ਨ ਕਿਸੇ ਦੀ ਆਈ, ਕਿਸੇ ਦੀ ਕੋਈ ਦੇਖਿਆ video ਆਈ ਵੀ ਬੱਕਰੀ ਦਾ ਜਾਂ ਮੁਰਗੀ ਦਾ ਮਿਲਿਆ ਹੋਵੇ? ਨਹੀਂ ਦਿੰਦੇ। ਇਹ ਖੋਖਲੇ ਦਾਅਵੇ ਆ ਸਰਕਾਰ ਦੇ, ਵੋਟਾਂ ਲੈਣ ਖਰੀ ਬਹੁਤ ਕੁਝ ਹੁੰਦਾ ਵਾ, ਬਸ ਉਸ ਤੋਂ ਬਾਅਦ ਸ਼ਕਲਾਂ ਹਾਥੀ ਦੇ ਦੰਦ ਖਾਣ ਦੇ ਹੋਰ ਦਿਖਾਣ ਦੇ ਹੋਰ ਹੁੰਦੇ ਆ।
ਇਹ ਚੱਕਰ ਹੈ ਜੀ।
ਮਾਨ ਸਾਹਿਬ ਵੀ ਜਿੱਥੇ ਬਾੜ ਆਈ ਆ ਉੱਥੇ ਦਾ ਦੌਰਾ ਕਰ ਰਹੇ ਨੇ। ਉਹਨਾਂ ਨੇ ਜਿੱਥੇ ਬਾੜ ਆਈ ਹੈ,
ਇਟਲੀ 'ਚ ਆਈ ਆ, ਫੋਰਨ ਕੰਟਰੀ 'ਚ ਕਿਤੇ ਆਈ ਆ। ਮਾਨ ਸਾਹਿਬ ਇੱਥੇ ਤਾਂ ਹੈ ਨਹੀਂ ਫਿਲਹਾਲ। ਮੈਂ ਜਿੰਨਾ ਕੁ ਮੇਰੀ ਨੌਲੇਜ 'ਚ ਆ, ਮਾਨ ਸਾਹਿਬ india 'ਚ ਹੈ ਹੀ ਨਹੀਂ, ਘੁੰਮ ਰਿਹਾ, ਟੂਰ ਤੇ ਗਏ ਹੋਏ ਆ। ਕੋਈ ਗੱਲ ਨਹੀਂ, ਨਾ ਨਾ ਬਸ ਮਿਹਰਬਾਨੀ ਭਾਜੀ ਇੱਧਰ ਦਿਓ।
ਲਓ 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 ਭਾਜੀ, ਤੁਹਾਡੇ ਉਹ ਲਵ you ਤੁਹਾਡੇ ਲਈ ਹੈ।
ਮਾਨ ਸਾਹਿਬ ਦਾ ਮੈਂ video ਦੇਖਦਾ ਪਿਆ ਸੀ, ਮਾਨ ਸਾਹਿਬ ਬਾਹਰ ਦਾ ਦੌਰਾ ਕਰ ਰਹੇ ਨੇ, ਉਹ ਕਹਿ ਰਹੇ ਨੇ ਮੇਰਾ ਜਿਹੜਾ ਸਰਕਾਰੀ ਹੈਲੀਕਾਪਟਰ ਹੈ ਮੈਂ ਹਵਾਲੇ ਲੋਕਾਂ ਦੇ ਕਰਤਾ, ਉਹ ਤੱਕ ਰਹੇਗਾ ਜਦ ਤੱਕ ਇਸ ਤੋਂ।
ਹਾਂਜੀ, ਨਹੀਂ ਮੈਂ ਨਹੀਂ ਦੇਖਿਆ। ਲੋਕਾਂ ਦੀਆਂ ਖੁਦ ਹੀ ਬਣਾਈਆਂ ਬੋਟਾਂ ਵਾ, ਜਿਹੜੀਆਂ ਕਿਸ਼ਤੀਆਂ ਉਹ ਆ ਸਰਕਾਰੀ। ਉਹਨਾਂ ਦਾ ਜਿਹੜਾ ਹੈਲੀਕਾਪਟਰ ਪ੍ਰਾਈਵੇਟ ਉਹਨਾਂ ਲਈ ਆ ਜਾਂ ਆਪਣੇ ਲਈ ਥੋੜ੍ਹੀ ਆ, ਉਹਨਾਂ ਲਈ ਆ। ਇੱਥੇ ਕਿਤੇ ਦਿਖਦਾ ਹੀ ਨਹੀਂ ਉਹਨਾਂ ਨੂੰ। ਮੈਂ ਨਹੀਂ ਦੇਖਿਆ ਜਿੰਨੇ ਦਿਨੋਂ, ਤਕਰੀਬਨ 15-16 ਦਿਨ ਹੋ ਗਏ ਆ ਫਲੱਡ ਆਏ ਨੂੰ, ਮੈਂ ਦੇਖਿਆ ਨਹੀਂ। ਮਾਨ ਸਾਹਿਬ ਖੁਦ ਦਾ ਛੱਡੋ, ਉਹਨਾਂ ਦਾ ਕੋਈ ਨੁਮਾਇੰਦਾ ਵੀ ਨਹੀਂ ਆਇਆ।
ਕੌਣ ਹੈਗਾ ਇੱਥੇ?
ਇਸ ਟਾਈਮ ਕੋਈ ਨਹੀਂ ਹੈਗਾ। ਅਸੀਂ ਖੁਦ ਕਿਸਾਨ ਆ ਜਾਂ ਸੇਵਾ ਕਰ ਰਿਹਾ ਵੀਰ ਆ, ਹੋਰ ਕੋਈ ਨਹੀਂ ਹੈਗਾ ਇੱਥੇ। ਜਾਂ ਲੋਕਲ ਆ ਰਹੇ ਆ, ਬਾਬੇ ਆ ਰਹੇ ਆ, ਕੋਈ ਸੰਤ ਜਿੱਦਾਂ ਸੇਵਾ ਕਰ ਰਹੇ ਆ, ਉਹੀ ਆ। ਹੋਰ ਕੋਈ ਮੈਂ ਕੋਈ ਇੱਦਾਂ ਦੀ ਹਸਤੀ ਨਹੀਂ ਵੇਖੀ ਜਿੰਦਾ ਇਹ ਬਣਦਾ ਸੀਗਾ ਕਰਨਾ।
ਸੰਤ ਸੀਚੇਵਾਲ ਵੀ ਲੱਗੇ ਹੋਏ ਨੇ।
ਪਿੱਛੇ ਕਿ ਦੇਖਿਆ ਸੁਣਿਆ ਅਸੀਂ ਵੀ ਲੱਗੇ ਹੋਏ ਆ, ਬਾਕੀ ਮੈਂ ਗਿਆ ਨਹੀਂ ਉੱਧਰ, ਦੇਖਿਆ ਨਹੀਂ। ਸਾਨੂੰ ਇੱਥੋਂ ਹੀ ਨਹੀਂ ਫੁਰਸਤ ਮਿਲੀ ਹੋਰ ਕਿਤੇ ਜਾਣ ਦੀ, ਜਿੰਨਾ ਕੁ ਹੋ ਸਕਦਾ ਇੱਥੇ ਕਰ ਰਿਹਾ।
ਹਾਂ, ਤੁਸੀਂ ਵੀ ਕਿਹਾ ਕਿਸਾਨ ਨੂੰ, ਕਿੰਨੀ ਫਸਲ ਸੀ ਤੁਹਾਡੀ?
ਫਸਲ ਹੁਣ 3 ਕਿੱਲੇ ਸੀਗੇ, ਬਰਬਾਦ ਹੋ ਗਿਆ, ਦਰਿਆ ਵਿੱਚ ਸੀਗੇ। ਹੁਣ ਤਾਂ ਜ਼ਮੀਨ ਦਾ ਵੀ ਨਹੀਂ ਪਤਾ ਕਿੱਥੇ ਹੋਊਗੀ ਕਿੱਥੇ ਨਹੀਂ।
ਮਗਰ ਕੁਦਰਤ ਲਗਾਤਾਰ ਆਪਣਾ ਰੂਪ ਬਦਲਦੀ ਹੈ, ਹਰ ਰੋਜ਼ ਰੁਕ ਰੁਕ ਕੇ ਬਰਸਾਤ।
ਜਿੰਨਾ ਆਇਆ ਹੁਣ ਕੁਦਰਤ ਨੂੰ ਤਾਂ ਕੁਝ ਕਹਿ ਨਹੀਂ ਸਕਦੇ। ਕਹਿ ਸਕਦੇ ਹਾਂ ਸਰਕਾਰਾਂ ਨੂੰ, ਜਿਨ੍ਹਾਂ ਦੀ ਡਿਊਟੀ ਸੀਗੀ ਇੱਥੇ ਆਉਣਾ, ਉਹ ਤਾਂ ਨਹੀਂ। ਕੁਦਰਤ ਨੂੰ ਆਉਣ ਦੇ ਅੱਗੇ ਤਾਂ ਫਰਿਆਦ ਹੀ ਆ, ਜੇ ਸੁਣ ਲਈ ਤਾਂ ਠੀਕ ਆ, ਸਰਕਾਰਾਂ ਨਹੀਂ ਸੁਣ ਰਹੀਆਂ ਉਹ ਤੇ ਸੁਣੂਗੇ ਉਹਨਾਂ ਦਾ।
ਮਗਰ ਸਰਕਾਰ ਤਾਂ ਵੱਡੇ ਵੱਡੇ ਦਾਅਵੇ ਕਰੀ ਜਾ ਰਹੀ ਹੈ।
ਦਾਅਵੇ ਹੀ ਆ ਸਰ, ਦਾਅਵੇ ਹੀ ਆ। ਮੈਂ ਕੋਈ ਦੇਖਿਆ ਨਹੀਂ ਰੀਅਲ 'ਚ, ਕੁਝ ਦੇਖਿਆ ਨਹੀਂ ਹੁੰਦਾ, ਦਾਅਵੇ ਹੀ ਆ ਜੋ ਹੈਗੇ।
ਤਸਵੀਰਾਂ ਤੁਸੀਂ ਦੇਖ ਸਕਦੇ ਕਿਸ ਤਰ੍ਹਾਂ ਲੋਕ ਸੇਵਾ ਕਰ ਰਹੇ ਨੇ, ਬੰਦ ਬਣਾ ਰਹੇ ਨੇ ਤਾਂ ਕਿ ਪਾਣੀ ਜਿਹੜਾ ਹੈਗਾ ਇੱਥੇ ਹੀ ਰੁਕ ਜਾਵੇ, ਅੱਗੇ ਨਾ ਜਾਵੇ। ਨੁਕਸਾਨ ਕਾਫੀ ਹੋ ਚੁੱਕਾ। ਸੇਵਾ ਦੇਖੋ ਕਿਸ ਤਰ੍ਹਾਂ ਕੀਤੀ ਜਾ ਰਹੀ ਹੈ ਲੋਕਾਂ ਦੀ।
ਜੇ ਸੌਰੀ ਕੋਈ
ਹੋਰ ਅੱਗੇ ਇੱਥੇ ਦੇ ਇਹ ਮਾਹੌਲ ਹੈ, ਇਸ ਤੋਂ ਅੱਗੇ ਚਲੇ ਜਾਈਏ ਉੱਥੇ ਕੀ ਮਾਹੌਲ ਹੋਣਗੇ?
ਹਾਂਜੀ, ਇਸ ਤੋਂ ਅੱਗੇ ਵੀ ਇਸ ਤੋਂ ਵੀ ਜ਼ਿਆਦਾ ਬੁਰੇ ਹਾਲਾਤ। ਇਹਨੂੰ ਆਪਾਂ ਕੰਟਰੋਲ ਕਰ ਰਿਹਾ, ਅੱਗੇ ਜਾ ਕੇ ਦੇਖੋ ਪੁਲ ਹੀ ਡਿੱਗਣ ਵਾਲਾ ਹੋ ਗਿਆ। ਇੰਨਾ ਫਲੱਡ ਆਇਆ ਕਿ ਉਹ ਪੂਰਾ ਪਿੰਡ ਹੀ ਪੁਲ ਤੇ ਬੈਠਾ। ਕੁਝ ਲੋਕ ਇਹਦੀਆਂ ਜ਼ਮੀਨਾਂ 'ਚ ਬੈਠੇ ਆ। ਬਹੁਤ ਬੁਰੇ ਹਾਲਾਤ ਵਾ। ਇਸ ਤੋਂ ਅੱਗੇ ਵੀ ਆ, ਪਿੱਛੇ ਵੀ ਬਹੁਤ ਬੁਰੇ ਹਾਲਾਤ।
ਯਾਨੀ ਕਿ ਜਿਹੜੇ ਲੋਕ ਅੱਗੇ ਫਸੇ ਹੋਏ ਨੇ ਪਿੰਡਾਂ ਦੇ ਅੱਗੇ ਪਿੰਡ ਸ਼ੁਰੂ ਹੋ ਜਾਂਦੇ ਆ, ਠੀਕ ਹੈ, ਪਿੰਡਾਂ ਦੇ ਵਿੱਚ ਲੋਕ ਹੈ।
ਹਾਂਜੀ, ਲੋਕ ਹੁਣ ਤਕਰੀਬਨ ਆਪਣਾ ਕੋਈ ਨਾ ਕੋਈ ਪ੍ਰਬੰਧ ਕਰਕੇ ਬਾਹਰ ਆ ਗਏ ਆ ਔਖੇ ਸੌਖੇ। ਕੁਝ ਹੈਗੇ ਆ ਜਿਹੜੇ ਨਹੀਂ ਛੱਡ ਸਕਦੇ ਘਰ ਨੂੰ, ਜਿਨ੍ਹਾਂ ਕੋਲ ਕੋਈ ਹੈ ਹੀ ਨਹੀਂ, ਓਪਰਚੁਨਿਟੀ ਨਹੀਂ ਹੈਗੀ ਵੀ ਬਾਹਰ ਆਉਣ ਦੀ, ਉਹ ਕੀ ਕਰ ਸਕਦੇ, ਉੱਥੇ ਹੀ ਫਸੇ ਹੋਏ ਆ। ਕਿ ਸਰਕਾਰ ਨੂੰ ਚਾਹੀਦਾ ਸੀਗਾ, ਇਹੀ ਅਪੀਲ ਆ ਵੀ ਹੁਣ ਹੀ ਸ਼ਰਮ ਕਰ ਲਓ, ਹੋਰ ਤਾਂ ਕੁਛ ਹੋਣਾ ਨਹੀਂ, ਸ਼ਰਮ ਕਰ ਲਓ।
ਦੇਖ ਲਓ ਵੀ ਕੀ ਹੋ ਰਿਹਾ ਵਾ।
ਤੁਸੀਂ ਦੇਖ ਸਕਦੇ ਹੋ, ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਸਰਕਾਰ ਦਾਅਵੇ ਤਾਂ ਕਰ ਰਹੀ ਹੈ, ਮਗਰ ਉਹ ਦਾਅਵੇ ਸਾਰੇ ਖੋਖਲੇ ਹੈ। ਕੋਈ ਵੀ ਨੁਮਾਇੰਦਾ, ਆਮ ਆਦਮੀ ਪਾਰਟੀ ਦਾ ਨੁਮਾਇੰਦਾ ਕੋਈ ਵੀ ਇੱਥੇ ਨਹੀਂ ਪਹੁੰਚਿਆ। ਲੋਕ ਖੁਦ ਸੇਵਾ ਕਰ ਰਹੇ ਨੇ। ਜਿਹੜੇ ਲੋਕ ਇੱਥੇ ਆ ਰਹੇ ਨੇ, ਪਿੰਡਾਂ ਦੇ ਵਿੱਚ ਆ ਰਹੇ, ਪਿੰਡਾਂ ਦੇ ਲੋਕਾਂ ਨੂੰ ਕੁਝ ਦੇਣ ਆ ਰਹੇ, ਉਹ ਇੱਥੇ ਰੁਕ ਰਹੇ ਨੇ, ਇਹਨਾਂ ਦੀ ਸੇਵਾ ਦੇਖ ਰਹੇ ਨੇ, ਇਹਨਾਂ ਨੂੰ ਕੁਝ ਖਾਣ ਪੀਣ ਲਈ ਦੇ ਰਹੇ। ਤਸਵੀਰਾਂ ਵੀ ਦੇਖ ਸਕਦੇ ਕਿਸ ਤਰ੍ਹਾਂ ਪਾਣੀ, ਮੈਂ ਆਪਣਾ ਕੈਮਰਾਮੈਨ ਨੂੰ ਕਹੂੰਗਾ ਹਿਮਾਂਸ਼ੂ ਨੂੰ ਕਿ ਸਾਰੇ ਪਾਸੇ ਦੀ ਤਸਵੀਰ ਸਾਂਝੀ ਕੀਤੀ ਜਾਵੇ, ਕਿਸ ਤਰ੍ਹਾਂ ਲੋਕ ਇੱਥੇ ਸੇਵਾ ਕਰ ਰਹੇ, ਕਿਸ ਤਰ੍ਹਾਂ ਬਿਆਸ ਦਰਿਆ ਦਾ ਪਾਣੀ ਹਜ਼ਾਰਾਂ ਹੀ ਏਕੜ ਫਸਲ ਤਬਾਹ ਕਰ ਦਿੱਤਾ। ਪਾਣੋ ਹੀ ਪਾਣੀ, ਕੁਦਰਤ ਦੀ ਮਾਰ, ਕੁਦਰਤ ਕਿਸ ਰੰਗ ਦੇ ਵਿੱਚ ਰਾਜੀ, ਇਹ ਕੁਦਰਤ ਨੂੰ ਹੀ ਪਤਾ। ਸਾਰੇ ਪਾਸੇ ਤਸਵੀਰਾਂ ਤੁਸੀਂ ਦੇਖ ਸਕਦੇ ਕਿਸ ਤਰ੍ਹਾਂ ਫਸਲ ਬਰਬਾਦ ਹੋਈ ਪਈ ਹੈ। ਲੋਕ ਆਪਣੇ ਘਰ ਛੱਡਣ ਨੂੰ ਮਜਬੂਰ ਨੇ ਕਿਉਂਕਿ ਘਰਾਂ ਦੇ ਵਿੱਚ ਪਾਣੀ, ਸੇਫ ਜਗ੍ਹਾ ਦੇ ਉੱਤੇ ਜਾ ਰਹੇ ਨੇ ਲੋਕ, ਸੇਵਾ ਕਰ ਰਹੇ ਨੇ, ਬੰਦ ਬਣਾ ਰਹੇ ਨੇ ਤਾਂ ਕਿ ਪਾਣੀ ਜਿਹੜਾ ਹੈ ਅੱਗੇ ਨਾ ਜਾ ਸਕੇ, ਅੱਗੇ ਜਾ ਕੇ ਜ਼ਿਆਦਾ ਨੁਕਸਾਨ ਨਾ ਕਰ ਸਕੇ।